ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋ ਗਏ ਜੀ ਤਿਆਰ ਨਹਾ ਧੋ ਕੇ ਤੇ ਚੱਲੀਏ ਫੇਰ ਕੁਟੀਆ ਪਰ, ਲਈਏ ਰੱਬ ਦਾ ਨਾਂ ਤੇ ਮੋਟਰ ਪਰ ਵੀ ਜਾਣਾ, ਪਾਣੀ ਵੀ ਛੱਡਣਾ। ਮਹਿਕ ਨੂੰ ਭੇਜੇ ਦਾ ਸਵੇਰੇ ਨੱਕੇ ਨੁੱਕੇ ਲਾਉਣ ਨੂੰ, ਲਾਈਟ ਆਈ ਨਹੀਂ ਤੀ ਤੇ ਹੁਣ ਦੁਬਾਰੇ ਫੋਨ ਕਰਦੇ ਵੀ ਪਾਵਰ ਕਦ ਕੁ ਆਉਂਦੀ ਆ। ਪੂਲਰ ਮੇਰੇ ਸੁੱਕਦੇ ਜਾਂਦੇ, ਤੂੜੀ ਮੇਰੀ ਵਿਕ ਨਹੀਂ ਰਹੀ। ਜੇ ਭਾਈ ਕਿਸੇ ਨੇ ਮੇਰੇ ਇਲਾਕੇ ਦੇ ਵਿੱਚ ਤੂੜੀ ਲੈਣੀ ਹੋਵੇ ਤਾਂ ਜ਼ਰੂਰ ਜ਼ਰੂਰ ਸੰਪਰਕ ਕਰਿਓ। ਜਿਹੜੇ ਸਾਡੇ ਇਲਾਕੇ 'ਚੋਂ ਦੇਖਦੇ ਆ, ਦੂਰ ਵਾਲੇ ਵੀ ਲੈ ਕੇ ਆ ਸਕਦੇ, ਟਰਾਲੀ 'ਚ ਭਰ ਕੇ ਲੈ ਕੇ ਜਾ ਸਕਦੇ ਆ, ਪਰ ਜੇ ਕਿਸੇ ਨੂੰ ਨਾ ਮਿਲੀ ਹੋਵੇ। ਤੇ ਹੁਣ ਲੋਕਾਂ ਨੇ ਭਾਈ ਡੰਗਰ ਘਟਾ ਦੇ, ਨਹੀਂ ਤਾਂ ਬਹੁਤ ਗੇੜੇ ਵੱਜਦੇ ਹੁੰਦੇ ਤੇ ਲੋਕ ਡਿਜੀਟਲ ਹੋ ਗਏ। ਦੂਜੇ ਟਰਾਲੀਆਂ ਵਾਲੇ ਨੂੰ ਜ਼ਿਆਦਾ ਪੈਂਦਾ ਕਿ ਟਰਾਲੀ ਸਿੱਧੀ ਲਿਆ ਕੇ ਉਹਦੇ ਵਿੱਚ ਪੈ ਜਾਂਦੀ ਹੈ। ਤੇ ਨਹੀਂ ਹੁਣ ਕਿੱਥੋਂ ਪੰਡਾ ਬੰਨਣਗੇ, ਫਿਰ ਟਰਾਲੀ 'ਚ ਲੱਦਣਗੇ, ਫਿਰ ਜਾ ਕੇ ਅੰਦਰ ਪਾਉਂਗੇ। ਪਰ ਇੱਕ ਹੈ, ਜਿਹੜੀ ਥ੍ਰੈਸ਼ਰ ਵਾਲੀ ਤੂੜੀ ਹੁੰਦੀ, ਉਹ ਇੱਕ ਨੰਬਰ ਹੁੰਦੀ ਹੈ। ਜਿਹੜੀ ਦੂਜੀ ਉਹ ਵਿੱਚ ਮਿੱਟੀ ਘੱਟਾ ਸਾਰਾ ਵਿੱਚੇ ਮਿਕਸ ਹੋ ਜਾਂਦਾ ਉਹਦੇ। ਇੱਕ ਦਿਨ ਦੇਖਦਾ ਬੰਦੇ ਦੀ ਵੀਡੀਓ ਨੂੰ ਮਿਲੀਅਨ 20 ਲੱਖ ਵਿਊ ਆਇਆ ਹੋਇਆ ਤਾਂ ਉਸ ਬੰਦੇ ਨੇ ਬਹੁਤ ਵਧੀਆ ਐਕਸਪਲੇਨ ਕਰਿਆ। ਮੈਂ ਕਿਹਾ ਹਾਂ, ਆਹ ਚੀਜ਼ ਤਾਂ ਹੈ ਯਾਰ, ਠੀਕ ਹੈ ਵੀ ਜਿਹੜੀ ਚੀਜ਼ ਆਪਾਂ ਮੱਝਾਂ ਨੂੰ ਦੇਣੀ ਹੈ ਵੀ ਵਧੀਆ ਚੀਜ਼ ਖਿਲਾਈ ਤਾਂ ਹੀ ਫਿਰ ਵਧੀਆ ਦੁੱਧ ਮਿਲੂਗਾ। ਲਓ ਜੀ, ਪਹਿਲਾਂ ਛਕੀਏ ਪ੍ਰਸ਼ਾਦਾ। ਅੱਜ ਸ਼ੱਕਰ ਤੇ ਬੜੀਆਂ,
ਆਲੂ ਪਕੌੜੇ।
ਆਲੂ ਪਕੌੜੇ, ਬੜੀਆਂ, ਸੋਇਆਬੀਨ ਮਿਕਸ ਸਬਜ਼ੀ। ਲੰਗਰ ਲਿਆ ਜੀ ਛਕ ਤੇ ਹੁਣ ਕਰੀਏ ਪ੍ਰਣਾਮ। ਲਓ ਜੀ, ਬਾਬਾ ਜੀ ਹੁਣ ਜੋਹਰ ਦਿਖਾਉਣਗੇ।
ਓ ਯੈਸ।
ਅਲੱਗ ਅਲੱਗ ਵਜਾ ਕੇ ਦਿਖਾਓ ਜੀ। ਆਹ ਤਾਂ ਖੀਜੜੇ ਵਾਲਾ।
ਖੜੀ ਖੜੀ ਜੁਲੰਦ ਦੰਦੜ ਤੱਤੜ ਦੰਦੜ।
ਘੀਆ ਦਾਲ ਬਣਨੀ ਆ। ਆ ਗਈ ਬਸ। ਉਧਰ ਨਿੰਮੇ ਦੇ ਬੇਬੇ ਨੇ ਗਾਹ ਪਾਇਆ ਹੋਇਆ ਤਾਂ ਫੜਾ, ਉਹਨੂੰ ਫੜਾ ਦੇ ਬਸ, ਉਹਦੇ ਕੋਲ ਫੜਾਇਆ।
ਬਸ ਆਹੀ ਤਾਂ ਭੈੜਾ ਤੇਰੀ।
ਕਿਆ ਹੋ ਗਿਆ? ਨਿੰਮੇ ਉਹਦੇ ਕੋਲ ਫੜਾਇਆ, ਨਾਲੇ ਪੈਰੀਂ ਹੱਥ ਲਾ ਦੇ, ਲੈ ਫੜ। ਲੈ, ਹੁਣ ਹਾਂ ਫਿਰ ਹਾਂ। ਉਹਦੇ ਪਰ ਗੇੜਾ ਦੇ, ਸਿਰ ਪਰ ਨੂੰ ਗੇੜਾ ਦੇ ਆਏ। ਕਦੇ ਨਾ ਸਾਡੀ ਜਾਨ ਖਾਧੀ ਪਈ ਐ। ਘੀਆ ਉਹ ਆ, ਘੀਆ ਉਹ ਆ।
ਜਾਨੇ ਜ਼ਿਆਦਾ ਜੇ ਸਾਡੇ।
ਲੈ ਚਾਹ ਹੋ ਗਈ।
ਬਾਈ ਕੱਦੂ ਪਾਣੀ ਦੇ ਲਿਆ।
ਹਾਂ, ਹਾਂ, ਹਾਂ। ਰੱਖ ਦੇ ਇੱਥੇ ਬਸ। ਹੈਂ? ਇੱਥੇ ਰੱਖ ਦੇ। ਮੈਂ ਕਿਹਾ ਪਹਿਲਾਂ ਕੁਟੀਆਂ ਪਰ ਜਾਵਾਂਗੇ, ਫਿਰ ਮੋਟਰ ਪਰ ਜਾਵਾਂਗੇ, ਪਾਣੀ ਛੱਡਾਂਗੇ। ਪਰ ਪਤਾ ਲੱਗਿਆ ਪਾਵਰ ਕਹਿੰਦੇ 5 ਵਜੇ ਆਉਣੀ ਆ, ਸਾਰਾ ਸਿਸਟਮ ਹੀ ਵਿਗੜ ਗਿਆ। ਤਾਂ ਸ਼ਾਮ ਨੂੰ 5-6 ਵਜੇ ਮੈਂ ਕਿਹਾ ਨੱਕਾ ਲਾਇਆ ਨਾ ਤੂੰ?
ਕਿਹੜਾ ਉਹ ਨਹੀਂ ਤਾਂ ਲਾਉਣਾ ਯਾਰ। ਚੱਲ ਠੀਕ ਹੈ, ਤੈਨੂੰ ਕਿਹਾ, ਤੈਨੂੰ ਪਤਾ ਹੀ ਲੱਗਿਆ ਹੈਗਾ ਤੈਨੂੰ ਕਿਹੜਾ ਕਿਹਾ ਤਾ। ਤੈਨੂੰ ਕਿਹਾ ਤਾਂ ਜਿੱਥੇ ਕਿਆਰੇ ਜੀ ਖਾਲੀ ਤੇ ਉਹ ਥੱਲੇ ਖੇਤ ਵਿੱਚ ਪਾਣੀ ਜਾਂਦਾ ਤਾ, ਜਿਹੜਾ ਥੱਲੇ ਵਾਲੇ ਖੇਤ ਵਿੱਚ, ਉਹ ਤਾਂ ਮੈਂ ਨੱਕਾ ਲਾਇਆ ਤਾਂ ਮੈਂ। ਚਲੋ ਕੋਈ ਨਾ, ਹੁਣ ਸ਼ਾਮ ਨੂੰ ਲਾਉਂਗਾ ਫਿਰ ਮੈਂ। ਪਾਣੀ ਛੱਡੀਏ ਬਈ, ਰੱਬ ਜੇ ਮੀਂਹ ਪਾ ਦੇਵੇ। ਮੈਂ ਨਾ ਇਸ ਧਰਤੀ ਪਰ ਆਇਆ ਤਾਂ ਇੱਕ ਬੰਦੇ ਨੂੰ ਖੁਸ਼ ਕਰਨ ਵਾਸਤੇ, ਉਹ ਬੰਦਾ ਮੇਰੇ ਤੇ ਖੁਸ਼ ਨਹੀਂ ਹੋਇਆ ਅੱਜ ਤੱਕ। ਪਤਾ ਨਹੀਂ ਕੈਨੇਡਾ, ਅਮਰੀਕਾ ਰਹਿ ਗਿਆ ਨਾ, ਫਿਰ ਸ਼ਾਇਦ ਅਮਰੀਕਾ ਜਾ ਕੇ ਖੁਸ਼ ਹੋ ਜਾਊਗੀ। ਹੈਂ, ਅਮਰੀਕਾ ਜਾ ਕੇ ਸ਼ਾਇਦ ਖੁਸ਼ ਹੋ ਜਾਵੇ। ਜੇ ਅਮਰੀਕਾ ਜਾ ਕੇ ਖੁਸ਼ ਨਾ ਹੋਈ, ਉਹ ਤੇ ਕਹਾਂ ਪਰ ਸਮੁੰਦਰ ਹੈ। ਕਿੱਥੇ ਕਿੱਥੇ ਘੁਮਾ ਲਿਆ, ਦੁਨੀਆ ਇੰਨੀ ਦਿਖਾਤੀ, ਪਰ ਬੰਦਾ ਖੁਸ਼ ਨਹੀਂ ਹੋਇਆ ਮੇਰੇ ਤੇ। ਉਹ ਤੁਸੀਂ ਦੱਸਿਓ ਕਿਹੜਾ ਬੰਦਾ? ਹਾਂ ਦੱਸ ਫਿਰ। ਰੋਜ਼ ਸਵੇਰ ਤੇ ਆਹ ਗੱਲ ਵਾਲਾ ਮੂੰਹ।
ਜਾਂ ਗਾਲਾਂ ਕੱਢੀ ਜਾਣੀਆਂ ਮੈਨੂੰ, ਫਿਰ ਤਾਂ ਆਉਣਾ ਹੀ ਹੈ।
ਆ
ਆਪਣੀਆਂ ਗਾਲਾਂ ਦੱਸਣੀਆਂ ਨਹੀਂ ਵੀ ਮੈਂ ਵੀ ਗਾਲਾਂ ਕੱਢਦਾ ਏ।
ਆ ਮੈਂ ਕਿਹੜੀ ਗਾਲ ਕੱਢੀ ਤੈਨੂੰ? ਦੱਸ ਕਿਹੜੀ ਗਾਲ ਕੱਢੀ, ਦੱਸ ਕਿਹੜੀ ਗਾਲ ਕੱਢੀ, ਦੱਸ ਦੱਸ।
ਕੱਢੀਆਂ ਕਿੱਥੇ? ਬਸ ਰਹਿਣ ਦੇ, ਬਸ ਰਹਿਣ।
ਹੈ ਇੱਕ ਜਵਾਬ ਹੈ ਜਿਹੜੇ ਮੈਂ ਦੱਸ ਦਿੰਦਾ ਨਹੀਂ।
ਹੁਣ ਮੈਂ ਕੱਢ ਕੇ ਦਿਖਾਵਾਂ ਨਾ, ਮੈਂ ਕੱਢ ਕੇ ਦਿਖਾਵਾਂ, ਮੈਂ ਕੱਢ ਕੇ ਦਿਖਾਵਾਂ।
ਦੱਸ ਤੂੰ, ਦੱਸ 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 ਤਾਂ ਸਹੀ, ਇਹ ਦੱਸ ਕਿ ਦੱਸ। ਇਹ ਆਹ ਦੇ ਹੈ ਕੋਈ ਵੀ ਨਹੀਂ ਗੱਲਬਾਤ। ਸਵੇਰੇ ਉੱਠੀ ਹਾਂ ਆਹ ਕਰਦਾ ਮੈਨੂੰ ਜਦੋਂ ਉਹ ਮੈਂ
ਮੈਂ ਲੈ ਸਾਰਾ ਦਿਨ ਮੈਂ ਕੰਮ ਕਰਿਆ, ਮੇਰਾ ਹਾਲ ਪਾਤਾ, ਉੱਠਦੇ ਨਹੀਂ ਗਾਲ ਵਿੱਚ।
ਉੱਠਦੇ ਹਾਲ ਤੇ ਹਾਰ ਪੱਤ ਦੱਸ।
ਹਾਂ ਵੀ ਕੰਮ ਦਾ ਨਾਮ ਦੇ ਦਵਾਂ, ਨਾਮ ਦਿੱਤਾ ਤਾਂ ਮੈਨੂੰ ਨਾਮ, ਬਸ ਤੇਰੇ ਨਾਮ ਤੇ ਮੈਂ ਬਹੁਤ
ਹਾਂ, ਨਾਮ ਤਾਂ ਫਿਰ ਦੇਣਾ ਹੀ ਪੈਂਦਾ। ਹਾਂ ਆ ਦੇਖ ਲੈ ਹੈ ਏਦਾਂ ਇਹ ਹਰੇਕ ਘਰ ਘਰ ਦੀ ਕਹਾਣੀ ਹੈ। ਇਹ ਸਾਡੇ ਘਰ ਦੀ ਵੀ ਇਹੀ ਕਹਾਣੀ ਹੈ। ਇਹਨਾਂ ਕੋਈ ਬਹੁਤ ਪਿਆਰ, ਪਰ ਲੜਾਈਆਂ ਵੀ ਹੁੰਦੀਆਂ। ਸਵੇਰ ਤੇ ਲੜਾਈ ਸ਼ੁਰੂ ਹੋ ਜਾਂਦੀ ਹੈ। ਹੁਣ ਤੇਰਾ ਘੁਮਾਉਣਾ ਬੰਦ, ਹੁਣ ਤੈਨੂੰ ਕਿਤੇ ਲੈ ਕੇ ਜਾਣਾ ਹੈਗਾ? ਮੈਂ ਹੁਣ ਘਰ ਤੋਂ ਆਇਆ, ਮੈਂ ਕਿਹਾ ਵੀਡੀਓ ਅਪਲੋਡ ਕਰਦੀ ਹੈ, ਛੱਡੀ ਹੈ ਵੀਡੀਓ। ਬਈ ਜੋ ਰਾਤ ਮੈਂ ਚੀਜ਼ਾਂ ਦੇਖੀਆਂ
ਹਾਂਜੀ,
ਉਹ ਤੂੰ ਵੀ ਕੋਈ ਨਹੀਂ ਦੇਖ ਸਕਦਾ ਹੈਗਾ।
ਕਿੱਥੇ ਦੇਖੀ ਹੈ?
ਕਿੰਨਾ ਟਾਈਮ ਹੋ ਗਿਆ ਤੈਨੂੰ ਦੇਖੀ ਉਹ ਚੀਜ਼ਾਂ? ਜੇ ਮੈਂ ਪੁੱਛਾਂ ਤੈਨੂੰ ਮੈਂ, ਪਿਆ ਖੁੱਲ੍ਹਾ ਆਸਮਾਨ, ਤਾਰੇ ਦਿਖ ਰਹੇ ਵਿੱਚ, ਉਹ ਸਤਰੰਗੀ ਪੀਂਘ 'ਚ ਵੀ ਨਿਕਲੀ ਰਾਤ, ਜਿਹੜੇ ਉਹ ਨਹੀਂ ਹੁੰਦੇ ਤੇ ਉਹ ਵੀ ਨਿਕਲੀਆਂ ਉਹ।
ਹਾਂਜੀ, ਅੱਛਾ। ਪਤਾ ਹੁਣ ਐਡਾ ਐਡਾ ਮੱਛਰ ਹੈ ਬਾਹਰ, ਪਏ ਨਹੀਂ ਹੁੰਦਾ।
ਇਹੀ ਤਾਂ ਫਿਰ ਉਹ ਹੈ, ਜੋ ਡਰ ਗਿਆ ਸੋ ਮਰ ਗਿਆ। ਹੁਣ ਦੇਖ ਉਹਨਾਂ ਨੂੰ ਵੀ ਖੂਨ ਚਾਹੀਦਾ, ਹੁਣ ਉਹ ਭੁੱਖੇ ਤੇ
ਅੱਛਾ, ਫਿਰ ਇੱਕ ਦਿਨ ਤੁਸੀਂ ਪੈ ਜੇ ਕਰੋ ਨਾ ਬਾਹਰ,
ਵਾਰੀ ਵਾਰੀ, ਇੱਕ ਦਿਨ ਤੂੰ ਇੱਕ ਦਿਨ ਮੈਂ,
ਉਹਨਾਂ ਨੂੰ ਖੂਨ ਦੇਈ ਗਿਆ।
ਹੋਰ ਕੀ।
ਮੱਛਰ ਇੰਨੇ ਆ ਸਾਰੇ ਕਿਤੇ ਤੇ ਉੜ ਉੜ ਕੇ ਆਈ ਜਾਣੇ।
ਹੁਣ ਉਹ ਵੀ ਖੂਨ ਦੇ ਪੈਸੇ, ਖੂਨ ਚਾਹੀਦਾ ਬਈ ਮੱਛਰਾਂ ਨੂੰ ਵੀ।
ਲਾਈਟ ਆ ਗਈ।
ਪਰ ਬਾਕੀ ਬਾਹਰ ਪੈਣ ਦਾ ਉਹ ਅੱਜ ਮੱਛਰ ਤਾਂ ਨਹੀਂ ਪਈ ਆਪਣੇ ਕੋਲ ਕਿਤੇ ਨਾ ਕਿਤੇ।
ਹਾਂਜੀ, ਹਾਂ ਫੇਰ ਵਿਹੜੇ 'ਚ ਠੀਕ।
ਕੱਢ ਫਿਰ ਉਹ ਉਹ ਲਾ ਲੂ ਰਾਤ ਨੂੰ। ਹਾਂ, ਵਿਹੜੇ 'ਚ ਨਹੀਂ ਉੱਥੇ, ਹਾਂ ਵਿਹੜੇ 'ਚ ਕਹਿੰਦੀ ਵਿਹੜੇ 'ਚ ਲਾ ਲੂੰਗੇ। ਮੈਡਮ ਜੀ ਦਿਲ ਵੱਡੇ ਰੱਖਿਆ ਕਰੋ, ਦਿਲ ਛੋਟੇ ਨਾ ਰੱਖਿਆ ਕਰੋ। ਜਦ ਮਹਾਰਾਜ ਦਿੰਦਾ ਨਾ, ਜਿਹੜਾ ਦਿਲ ਵੱਡੇ ਹੁੰਦੇ ਨਾ ਫਿਰ ਉਹਨਾਂ ਦੇ ਭਰਦਾ ਹੁੰਦਾ। ਇੰਨਾ ਕੁ ਦਿਲ ਹੈ, ਇੰਨਾ ਕੁ ਐ ਛੋਟਾ ਜਿਹਾ ਦਿਲ ਹੈ।
ਕੌਣ ਆ ਬਾਹਰ ਖੜਾ? ਮੈਂ ਤੇਰੇ ਆੜੀ ਮੈਨੂੰ ਲੱਗਦਾ। ਹੁਣ ਲਾਈਟ ਆ ਗਈ, ਸੂਰਜ ਬਹੁਤ ਤਪਦਾ ਯਾਰ। ਤਾਂ ਦਿਨ ਚ ਲੋ ਵੀ ਚੱਲਦੀ ਤੀ ਸਾਡੇ ਤਾਂ। ਮੈਂ ਸੋਚਦਾ ਵੀ ਸਾਡੇ ਨਾ ਦਰਖਤਾਂ ਕਰਕੇ ਵੀ ਥੋੜ੍ਹੀ ਫਿਰ ਵੀ ਹਜੇ ਠੰਡਕ ਆਉਂਦੀ ਤੀ। ਮੈਂ ਕਿਹਾ ਜਿੱਧਰ ਸਾਡੇ ਦਰਖਤ ਘੱਟ ਆ, ਉਹ ਸਾਡੇ ਕਿਆ ਹਾਲ ਹੁੰਦਾ ਹੋਊਗਾ ਲੋ ਦਾ। ਬਹੁਤ ਸੂਰਜ ਤਪਿਆ ਅੱਜ। ਸੇਵਾ ਲੱਗ ਗਈ ਪਿਆਜ਼ ਕੱਟਣ ਦੀ। ਕਹਿੰਦੇ ਤੂੰ ਜ਼ਿਆਦਾ ਤੇਜ਼ ਕੱਟਦਾ। ਮੈਂ ਕੋਈ ਨਾ, ਮੈਂ ਤੇਜ਼ ਕੱਟ ਦਿੰਦਾ, ਠੀਕ ਹੈ। ਛਿੱਲੀ ਚੱਲ, ਮੈਨੂੰ ਫੜਾਈ ਚੱਲ, ਮੈਂ ਕੱਟੀ ਜਾਣਾ। ਤਾਂ ਕੁਛ ਨਹੀਂ, ਡੇਲੀ ਦੇ 2-2 ਕੁਇੰਟਲ ਪਿਆਜ਼ ਵੀ ਕੱਟੇ ਆ ਮੈਂ। ਡੇਲੀ ਦਾ 1 ਕੁਇੰਟਲ ਦਾ ਟੀਚਾ ਹੁੰਦਾ ਤਾ ਮੇਰਾ।
ਬਾਹਰ ਆਹੀ ਕੰਮ ਆ।
ਹਾਂ, ਬੜਾ ਇੱਦਾਂ ਇੱਦਾਂ।
ਉਹ ਹੁਣ ਕੰਮ ਰਿਹਾ ਨਾ, ਐਕਸਪੀਰੀਅੰਸ।
ਹਾਂ, 2 ਵਜੇ ਬੁਰੀ ਰੱਖ ਦੇਣੀ, ਚੱਲ ਕੱਟ ਕੇ ਪੈਂਦੇ ਹੁੰਦੇ ਤੇ ਰਾਤ ਨੂੰ। ਪਰ ਉੱਥੇ ਨਾ ਚਿੱਟਾ ਚਿੱਟਾ ਜਿਹਾ ਪਿਆਜ਼ ਹੁੰਦਾ, ਉਹ ਸਾਲਾ ਆਪਣਾ ਰੈੱਡ ਰੈੱਡ ਪਿਆਜ਼, ਵਧੀਆ ਪਿਆਜ਼ ਆਪਣਾ ਇਹ। ਤੇ ਉਹ ਚਿੱਟਾ ਚਿੱਟਾ ਜਿਹਾ ਪਿਆਜ਼ ਦਾ ਪਾਣੀ ਜੀ ਬਹੁਤ ਹੁੰਦਾ ਉਹਦੇ ਵਿੱਚ ਤਾਂ ਯਾਰ। ਹੁਣ ਨਿਖਰਿਆ ਥੋੜ੍ਹਾ ਜਿਹਾ।
ਨਹੀਂ, ਨਿਖਰਿਆ ਨੁਖਰੇ ਕਿਤੇ।
ਹੈਂ ਹਾਂ
ਮਿਸਤਰੀ ਲੱਗਿਆ ਉਹਦਾ ਬੱਤ ਦਾ ਬਾਲ ਕੇ ਰੱਖੀ ਦਾ।
ਡਾਊਨ ਚੱਲਦਾ ਕੰਮ ਬਾਈ, ਸਿਹਤ ਡਾਊਨ ਚੱਲਦੀ ਬਾਈ ਦੀ।
ਹਾਂ,
ਨਾ, ਹੁਣ ਤਾਂ ਨਿਖਰਿਆ, ਹੁਣ ਤਾਂ ਲੱਗਦਾ ਨਿੰਮਾ। ਅੱਧਾ ਸਿਰੀ ਜਿਹਾ ਲੱਗਦਾ ਤਾ ਪਹਿਲਾਂ ਤਾਂ। ਅੱਜ
ਵਿੱਚ ਵਿੱਚ ਨੂੰ ਰੱਖਣਾ ਹੀ ਪੈਂਦਾ ਏ, ਠੀਕ ਨੀ?
ਹਾਂ ਚੱਕਦੇ ਆ, ਲਾਈਟ ਆ ਜਾਣ ਦੇ, ਜਨਰੇਟਰ ਲੈਣ ਗਏ ਆ ਸਾਡੇ ਕਿਹਨਾਂ ਤੇ ਫੇਰ ਲਾਈਟ ਭੱਜ ਗਈ ਹੁਣ ਦੁਬਾਰੇ।
ਆਪਣੀ ਖੇਤੀ ਆ ਗੱਲ।
ਰਾਤ ਨੂੰ ਪ੍ਰਸ਼ਾਦਾ
ਲਾਈਟ ਨੇ ਤੰਗ ਕੀਤਾ, ਪੁਰਾਣੇ ਦਿਨ ਯਾਦ ਕਰਾਤੇ।
ਨਹੀਂ, ਪੈਦਲ ਟਾਈਮ ਨਹੀਂ, ਰਾਤ ਰੋਟੀ ਖਾਂਦੇ ਨਹੀਂ।
ਹੋ ਗਿਆ ਟਾਈਮ ਸਾਡੇ ਪ੍ਰਸ਼ਾਦੇ ਦਾ, ਪ੍ਰਸ਼ਾਦਾ ਛਕੀਏ।
ਵਿਸ਼ਰਾਮ ਮੁਦਰਾ ਦਾ
ਇੱਧਰ ਤੰਬੂ ਲਾਤਾ, ਰਾਤ ਮੱਛਰ ਬਹੁਤ ਲੜਿਆ, ਅੱਜ ਨਹੀਂ ਲੜੂਗਾ, ਫੇਰ ਹਿੱਲਦੀ ਆ।
ਹਾਂ, ਐ ਤਾਂ ਪੱਕੇ ਕੰਮ ਕਰਦੇ ਜਿੱਕਣਾ ਬੁੱਢੇ ਦਾ ਲੜਾ ਮੰਗਣਾ ਆਪਣਾ
ਪੱਕੇ ਕੰਮ ਕਰਤੇ ਅੱਜ।
ਟੈਂਟ ਲਾ ਤੇ
ਤੰਬੂ ਕੱਢਤੇ ਟੈਂਟ।
ਟੈਂਟ ਟੈਂਟ ਜਿੱਕਣਾ
ਪੱਕੇ
ਹਾਂ,
ਨਾ ਦਿੱਲੀ ਧਰਨੇ ਪਰ ਲਾਏ ਤੇ।
ਰਾਤੀ ਮੈਂ ਤਾਂ ਦਿਮਾਗ 'ਚ ਆਇਆ, ਮੈਂ ਕਿਹਾ ਰਾਤੀ ਤਾਰੇ ਅੱਜ ਨਹੀਂ ਹਲੇ ਤਾਰੇ ਦੇ, ਰਾਤ ਤਾਰੇ ਬੜੇ ਦੇਖੇ ਬਈ ਰਾਤ, ਬੜੇ ਸਾਲਾਂ ਬਾਅਦ ਪੈ ਕੇ ਉੱਪਰ ਨੂੰ ਤਾਰੇ ਦੇਖੇ ਏਦਾਂ।
ਸਹੀ ਗੱਲ ਹੈ।
ਹਾਂ ਹਾਂ
ਕਿੰਨਾ ਆਨੰਦ ਆਇਆ ਨਾ ਇਹਨੂੰ ਭਾਈ। 3 ਵਜੇ ਇਕੱਠਾ ਜਾ ਹੋਵੇ, ਫਿਰ ਮੰਦਰ ਕੰਬਲੋਂ ਲਿਆਇਆ ਲੱਭ ਗਿਆ। ਮੈਂ ਇਹਨੂੰ ਕੰਬਲ ਦੀ ਲੋੜ ਆ ਹੁਣ ਤੀ ਅੰਤ ਫਿਰ ਉਹ ਕੰਬਲ ਦਿੱਤਾ, ਫੇਰ ਨਹੀਂ ਇਹ 2 ਘੰਟੇ ਮੈਂ
ਹਾਂ, 3 ਵਜੇ ਤਾਂ ਰਾਤੀ 2:30 3 ਵਜੇ
ਕੰਬਲ ਨੂੰ ਬਾਹਰ ਪਿਆ ਫੇਰ ਕਰੀ ਏਸੀ ਚ ਪੈ ਜੇ।
ਸੌਂਇਆ ਰੱਜ ਨਾਲ।
ਰਾਤੀ ਰੱਬ ਦਾ ਏਸੀ ਚੱਲਿਆ ਪੂਰਾ ਨਾ।
2 ਘੰਟੇ ਬਹੁਤ ਸੌਂਇਆ ਵਧੀਆ ਢੰਗ ਨਾਲ ਫਿਰ ਇਹ।
ਯਾ।
ਟਾਈਮ ਨਾਲ ਆ ਜਾਓ ਸਵੇਰੇ 6 ਵਜੇ।
ਠੀਕ ਆ। ਮਿੱਤੇ ਮੁੱਤੇ ਨਹੀਂ ਆਉਣਾ, ਮੈਂ ਤਾਂ ਛੁੱਟੀ ਮਾਰਨੀ ਆ।
ਕਾਹਤੇ?
ਪਰ ਫਿਰਨਾ ਸਵੇਰੇ।
ਚਲੇ ਜਾਓਗੇ ਕੱਲ ਨੂੰ?
ਹਾਂ, ਚਲੀ ਜਾਣਾ ਜੀ। ਮੋਬਾਈਲ ਦੀ ਲਾਈਟ ਬਾਲ ਲਓ, ਹਨੇਰਾ ਹੋ ਗਿਆ ਬਹੁਤ।
ਮੈਂ ਤਾਂ ਘਰ ਤੋਂ ਸਰਾਣੇ ਲੈ ਕੇ ਆਇਆ, ਠੀਕ ਹੈ। ਤੇ ਪਾਵਰ ਬੈਂਕ ਲੈਂਦਾ, ਰਾਤ ਦਾ ਡੈੱਡ ਹੋ ਗਿਆ ਸੀ ਫੋਨ, ਥੋੜ੍ਹਾ ਜਿਹਾ ਰਹਿ ਗਿਆ 10% ਬੈਟਰੀ।
ਉਧਰੋਂ ਫੜ ਕੇ ਬੈਠਾ ਰਿਹਾ।
ਆਲੂਆਂ ਦੀ ਕਟਾਈ ਚੱਲ ਰਹੀ ਹੈ। ਪਾਠੀ ਸਾਹਿਬ ਆ ਗਏ ਨੇ, ਕਹਿੰਦੇ ਦੁੱਧ ਪਿਲਾਓ, ਦੁੱਧ ਪਿਲਾਉਣ ਲੱਗੇ ਨੇ ਬਈ ਸਾਰੇ।
ਇਮਾਨਦਾਰ ਮੁੰਡਾ ਉੱਠਿਆ ਸਾਡੇ ਚ।
ਇੱਕ ਬੰਦਾ ਉੱਠਿਆ, ਮਿਹਨਤ ਲੱਤੀ ਹੈ। ਬੰਤ ਬਾਈ ਕੋਲ ਕੱਲੂ ਆ ਕੇ ਪੈ ਗਿਆ।
ਇਹ ਕੱਲੂ ਮਾਂ ਚੋਦ ਨੂੰ ਮੈਂ ਕਹਿਣਾ ਪਾਸੇ ਹੋ ਜਾ, ਮੈਨੂੰ ਮੁਸਕ ਆਉਂਦਾ ਤੇ।
ਇਹ ਤੇ ਸਾਲਾ ਟੋਬੇ 'ਚ ਨਾ ਕੇ ਆਇਆ।
ਓਏ ਮਦਰ ਚੋਦ ਸਾਲਾ ਮੁਸਕ ਆਉਂਦਾ ਤੇ ਜਾ ਤੇ ਬੋਕ ਵਰਗਾ ਮੁਸਕ ਸਾਲਿਆ। ਮੈਂ ਇਹਨੂੰ ਸਾਲੇ ਉਹਨਾਂ ਘੂਰੀਆਂ ਸਾਲਾ ਨੇੜੇ ਲੱਗੀ ਜਾਂਦਾ ਹੁੰਦਾ ਹੀ।
ਤਾਂ ਹੀ ਤੂੰ ਬੁਲਾ ਲੈ ਇਹਨੂੰ।
ਟੋਬੇ 'ਚ ਨਾ ਗਿਆ ਇਹ।
ਕੁੜੀ ਚੋਦ ਦਾ
ਜਿੰਨਾ
ਇਹ
ਪੂੰਛ ਵੀ ਮਾਰਦਾ।
ਬੁਲਾਏਗਾ ਉਨਾ ਪਿਆਰ ਕਰਨਾ ਇਹਨੇ ਤੈਨੂੰ।
ਟੱਪ ਕਿੱਥੇ ਬਾਮਣ ਬੈਠਾ, ਆਪਣੇ ਘਰ ਦੇ ਬੰਦੇ ਬੈਠੇ ਸਾਰੇ। ਲਓ ਵੀ ਉੱਠ ਖੜੇ, ਕਬੀਰ ਦੇ ਸ਼ਲੋਕ ਚੱਲਦੇ ਆ। ਉੱਠੇ ਬਈ ਹੁਣ। ਇਹਨੇ ਪੂਰੀ ਡਿਊਟੀ ਦਿੱਤੀ ਰਾਤ ਬਾਈ, ਤੇਰੇ ਵੀ ਲੱਗ ਗਈ ਹਾਜ਼ਰੀ। ਲੈ ਹੁਣ ਤਾਂ 5:15 ਹੋ ਗਏ, 5:30 ਹੋ ਗਏ ਟਾਈਮ।
ਮੈਨੂੰ ਭੇਜ ਦਿਆ ਹੁਣ ਜਾ ਕੇ।
ਹੁਣ ਦੂਜੇ ਬੰਦੇ ਆ ਜਾਣਗੇ, ਤਿਆਰੀ ਕਰਨਗੇ, ਅਸੀਂ ਆਏ ਹੋਰ 2 ਘੰਟੇ ਤੱਕ ਨਹਾ ਧੋ ਕੇ ਫਿਰ। ਰਾਤ ਦਾ ਮੱਛਰਦਾਨੀ ਬਹੁਤ ਫਾਇਦਾ ਰਿਹਾ, ਨਹੀਂ ਤਾਂ ਸਾਰੀ ਰਾਤ ਅਸੀਂ ਓਡੋਮੋਜ ਉਹ ਦੂਜਿਆਂ ਨੂੰ ਅੱਗ ਜੀ ਲਾਉਂਦੇ ਰਹੇ।
ਤਿੰਨ ਤਿੰਨ ਉਹ ਲਾਏ ਪ੍ਰੋਜੈਕਟ।
ਤਿੰਨ ਤਿੰਨ ਪ੍ਰੋਜੈਕਟ ਲੈ ਆਲੇ ਦੁਆਲੇ ਅਸੀਂ ਬਾਲ ਕੇ ਉਹ ਧੂਫਾਂ 'ਚ ਮੱਛਰਦਾਨੀਆਂ।
ਬੱਚਾ ਸਾਲਾ ਫੇਰ ਰੱਜਿਆ ਲਹੂ ਨਾਲ ਪੂਰਾ।
ਹਾਂ, ਪਰ ਅੱਜ ਮੱਛਰ ਮੈਂ ਕਹਿੰਦਾ ਵੀ ਦੇਖ ਦੇਣ ਵੀ ਹਾਕਾ ਕਰ ਲਿਆ ਇਹਨਾਂ ਨੇ। ਰਾਤ ਨਹੀਂ ਦਿਮਾਗ ਕੰਮ ਕਰਿਆ ਨਾ ਆਹ ਮੱਛਰਦਾਨੀਆਂ।
ਹਾਂ ਅੱਛਾ। ਹਾਂ ਅੱਛਾ, ਤਾਂ ਸਾਲਾ ਅੱਜ ਪਤਾ ਨਹੀਂ ਕਿੱਧਰੋਂ ਦਿਮਾਗ 'ਚ ਆ ਗਿਆ।
ਹਾਂ, ਮੈਂ ਤਾਂ ਘਰਾਂ ਵੀ ਮੈਂ ਕਹਿੰਦਾ ਇਹ ਜਿਹੇ ਦੋ ਲਿਆ ਕੇ ਚਟਾਈਆਂ 'ਚ ਬਾਹਰ ਵਿਹੜੇ 'ਚ ਪਰ ਡਾਲੇ ਕਰਨਾ।
ਹਾਂ ਹੋਰ ਕਦੇ ਲੈਣ ਨੂੰ ਭੱਜੇ ਕਰੇ ਸਾਲੀ।
ਹਾਂ
ਆ ਹੁਣ ਏਸੀ ਬੰਦ ਹੋ ਜਾਣੇ ਗਾਹਾਂ ਜਾ ਕੇ।
ਹਾਂ ਹਾਂ ਹਾਂ।
ਫੇਰ ਪ੍ਰੋਜੈਕਟ ਸਭ ਤੋਂ ਵਧੀਆ ਇਹ।
ਚੱਲ ਭਾਈ, ਡਿਊਟੀ ਵਾਲਾ ਬੰਦਾ ਅੱਜ ਆਇਆ, ਇੰਨੀ ਸਾਰੀ ਰਾਤ ਡਿਊਟੀ ਕਰੀ ਅੱਜ ਇਹਨੇ। ਹਾਂ, ਚੱਲ ਬਾਈ, 2-2.5 ਘੰਟੇ ਕਰਕੇ ਰੈਸਟ ਤੇ ਫਿਰ ਚੱਲ ਪਏ ਤੇ ਹੁਣ ਜਾ ਕੇ ਫਿਰ ਕਰੀਏ ਸੇਵਾ। ਤੇ ਹੁਣ ਪਕੌੜੇ, ਮਟਰ ਪਨੀਰ, ਬੰਦੇ ਆ ਗਏ ਹੋਣੇ ਵੈਸੇ ਮੁੰਡੇ ਜਿਹੜੇ ਸੇਵਾ ਸਾਂਭਣੀ ਸੀ ਹੁਣ ਤਾਂ ਫਿਰ ਬੰਤ ਬਾਈ ਫੋਨ ਕਰਦਾ ਵੀ ਆ ਜਾਓ ਭਾਈ ਜਲਦੀ, ਅੱਜ ਆਪਣਾ ਲਾਸਟ ਦਿਨ ਆ ਤੇ ਮਹਾਰਾਜ ਦਾ ਅੱਜ ਜਾਣਗੇ ਇੱਥੋਂ। ਲਾਡੀ ਭਾਜੀ ਵੀ ਆਉਣਗੇ ਅੱਜ ਤੇ ਮਿਲਦੇ, ਦੇਖਦੇ ਹੁਣ ਕਿੰਨੀ ਕੁ ਸੰਗਤ ਆ ਗਈ। ਗਰਮ ਗਰਮ ਪਕੌੜੇ ਖਾ ਹੈਂ, ਕਹਤਾ ਮੇਰੇ ਨਾਲੇ ਜਾਣਾ ਬਾਡੀਗਾਰਡ ਬਣ ਕੇ। ਰਾਤ ਵੀ ਇਹਨੇ ਵੀ ਡਿਊਟੀ ਦਿੱਤੀ ਪੂਰੀ ਭਾਈ। ਚੱਲੀਏ ਵੀ ਹੁਣ। ਦੇਖੋ ਜੰਗਲ ਸਾਡਾ ਜੰਗਲ ਹੈ ਜੰਗਲ ਚਾਰੇ ਪਾਸੇ। ਲਓ ਜੀ, ਚੱਲ ਪਏ ਜੀ ਪਕੌੜਿਆਂ ਦੇ ਲੰਗਰ।
ਕਿੱਦਾਂ ਨੂਣ ਮਿਰਚ? ਬੈਠੀ ਫਿਰ।
ਉਹ ਦੇਖ ਭਾਜੀ ਆਇਆ ਤੇ ਮਿਲਣ ਵੀਰੇ, ਉਹ ਕੋਠੇ ਤੇ ਦੇਖ, ਉਹ ਤੇ ਭਾਜੀ ਆਇਆ ਮਿਲਣ ਸਪੈਸ਼ਲ ਤੈਨੂੰ।
ਹੈਂ ਕੋਠੇ ਪਰ
ਹਾਂ, ਉਹ ਉੱਥੇ ਬੈਠਾ ਓਏ ਦੇਖੀ ਮੜੇ ਜਾ ਕੇ।
ਕਿਹੜਾ ਆ ਗਿਆ?
ਉਹਨੇ ਉਹ ਕਰਨਾ ਤੂੰ ਨੂੰ ਲੈ ਕੇ ਆਉਣਾ।
ਸਪੈਸ਼ਲੀ ਆਇਆ ਉਹ ਪਕੌੜੇ ਖਾਣ।
ਅੱਛਾ,
ਦੇਖ ਦੇਖ ਦੇਖ, ਚੱਲ ਉਹ ਤੇ ਉਹ ਜਾਮਣ ਦੇ ਖੁੰਝੇ 'ਚ।
ਜਾਮਣ ਦੇ ਖੂੰਜੇ 'ਚ ਕਿਹੜਾ ਆ ਗਿਆ? ਕਹਿੰਦਾ ਕੋਈ ਬੰਦਾ ਮੈਂ ਲੜਾਇਆ, ਜਾਮਣ ਪਰ ਚੜ ਗਿਆ ਸਿੱਧਾ। ਇਸ ਬਾਂਦਰ ਤਾਂ ਸਾਡੇ ਵਾਲੇ ਇਲਾਕੇ 'ਚ ਨਾ ਕਦੇ ਬਾਂਦਰ ਆਉਂਦੇ ਨਹੀਂ ਹੈਗੇ, ਪਹਿਲੀ ਵਾਰ ਆਇਆ ਕੋਈ।
ਇਹ ਪਿੱਛੇ ਆ ਜਾ।
ਦੇਖੀ ਕਿਤੇ ਫੜੇ ਨਾ ਲਵੇ ਤੈਨੂੰ। ਬਸ ਬਾਈ, ਬਸ ਬਸ, ਬਾਅਦ ਚ ਦੇਖਦਾ ਉਹ ਦੇਖ। ਲੋ ਭਾਈ, ਕਰਨਵੀਰ ਆ ਗਿਆ।
ਚਾਚੇ ਅਭੀ ਆਇਆ ਤਾਂ ਪਹਿਲਾਂ ਅਭੀ
ਪਤਾ ਨਹੀਂ, ਮੈਂ ਨਹੀਂ ਦੇਖਿਆ ਕਿੱਥੇ। ਸਾਹਮਣੇ ਸਾਡੇ ਤੇਰੇ ਪਰਨਾ ਦਿਖਾਵਾਂ। ਇਹ ਭਾਈ ਪਰਨਾ ਮੁੰਡੇ ਨੇ ਪੂਰਾ ਕਿਹਦੇ ਬਣਾਇਆ ਇਹ?
ਸੱਟੇ ਨਹੀਂ ਆ ਰਿਹਾ ਆਪੇ।
ਆਪੇ ਬੰਨ ਲੈਂਦਾ। ਕਮਾਲ ਕਰਤੀ ਵੀ ਆਤਾ ਤਾਂ ਖੁੱਲ ਗਿਆ ਫਿਰ।
ਓਏ ਉਹ ਸੱਟੇ ਕਰਨਾ ਆਹ।
ਹੂੰ
ਉਰੇ ਉਰੇ ਲਾਵਾਂ ਤੇਰੇ ਲੜ।
ਆਪੇ ਬੰਨਿਆ ਕਹਿੰਦਾ ਮੈਂ। ਤੇ ਜੋ ਵੀ ਮੜਾ ਜੋਹਰ ਵੀ ਦਿਖਾਉਣਾ ਇੱਕ ਅੱਧਾ ਇੱਕ, ਜਾਂ ਲੈ ਕੇ ਆ ਜਾ ਕੇ ਘਰ ਤੇ ਕਿਰਪਾਨ ਵਗੈਰਾ ਜੋ ਗੱਤਾ ਉਹ
ਚਾਚਾ ਕਿੰਨੇ ਦੀ ਘੜੀ ਆਈ ਆ?
ਤਾਂ ਲੈਣੀ ਹੈ, ਲੈ ਲੈ ਲੈ। ਤੇਰੇ ਚੀਜ਼ ਪਸੰਦ ਆ ਬਸ, ਤੇਰੇ ਪਸੰਦ ਰੱਖ ਲੈ।
ਕੀ ਲੈ ਲਵਾਂ?
ਹੋਰ
ਹਰ ਉਠਾ ਮਨ ਧੰਸਾ ਪਰ ਫੜੈ, ਸਭ ਜਗ ਹਰਿ ਆਵਲ।
ਅੱਛਾ,
ਕੰਮ ਮੇਰਾ ਬੁਰਾ ਹਾਲ ਹੋ ਗਿਆ।
ਫਿਰ ਆ ਜਾ ਹੁਣ ਤੂੰ ਭੱਜਿਆ।
ਆ ਆ ਪਕੌੜੇ, ਇਹ ਪਕੌੜੇ ਕਿਹਦੇ ਵਾਸਤੇ ਲੈ ਕੇ ਚੱਲਿਆ?
ਮੈਂ ਆਇਆ, ਮੈਂ ਉਹ ਆਇਆ, ਮੈਂ ਘਰਾਂ ਰੱਖਿਆ, ਮੈਂ ਆਇਆ, ਮੈਂ ਬਾਬੇ ਮੈਂ ਬਿਮਾਰ ਆ, ਮੈਂ ਤਾਂ
ਆ ਪਕੌੜੇ ਘਰ ਰੱਖਣ ਚੱਲਿਆ। ਬਾਬਾ ਬਾਬਾ ਦੱਸ।
ਤੂੰ ਤਾਂ ਕਾ ਥੱਲੇ ਤੋਂ ਅੰਮ੍ਰਿਤਸਰ ਨੂੰ ਸਭ ਤੋਂ ਮੂਹਰੇ ਭੱਜਿਆ ਜਾਣਾ ਹੁਣ ਤਾਂ ਘਰਾਂ ਦੇ ਵਿੱਚ ਪਾਠ ਆ ਹੁਣ ਦੇਖ।
ਹੁਣ ਦੇਖੀ ਸੀਟ ਤਾਂ ਮੂਹਰੇ ਬੈਠਣਾ ਹੈ ਨਾ,
ਮੇਰੀ ਗੱਲ ਸੁਣ, ਉਰੇ ਭੋਗ ਪਾ ਕੇ ਜਾਣਾ ਏ। ਮੈਂ ਰਾਤ ਵੀ ਆਉਣਾ, ਮੈਨੂੰ ਜ਼ੁਕਾਮ ਹੋ ਗਿਆ, ਮੈਂ ਤਾਂ
ਭੋਗ ਪਾ ਕੇ ਜਾਣਾ, ਐ ਨਹੀਂ ਜਾਣਾ।
ਜਾਣੀ ਕਿ ਉੱਥੇ ਜਾਣਾ ਫੇਰ ਨਹੀਂ ਬੁਖਾਰ ਦੇਖਣਾ ਤੈਨੂੰ।
ਬੁਖਾਰ ਬਾਈ ਹੁਣ ਵੀ ਆਇਆ ਦੇਖ, ਖੰਘ ਵੀ ਆਉਂਦੀ।
ਰੋਂਡੀ ਬੰਦਾ ਮੈਂ ਦੇਖ ਲਿਆ ਤੈਨੂੰ, ਰੋਂਡੀ ਬੰਦਾ।
ਉਹ ਰੋਲਦੇ ਨੀ ਬਾਈ, ਬਾਬੇ ਮੈਂ ਆਉਣਾ ਤਾਂ, ਮੈਂ ਤਾਂ ਉਰੇ ਇੱਕ ਬੁਖਾਰ ਓ ਯਾਰ, ਮੈਂ ਕਹਦੇ ਮੈਂ ਉਹ ਨੱਟੇ ਜਾ ਰਿਹਾ ਆਉਨੇ ਆ।
ਘਰ ਦਾ ਕੰਮ ਆ ਯਾਰ, ਆਲੇ ਦੁਆਲੇ ਭੱਜੇ ਫਿਰੀ ਜਾਂਦੇ ਆ। ਆ ਜਾ ਫਿਰ, ਆ ਜਾ।
ਉਹੀ ਨਾ ਮੇਰੇ ਨਾਲ ਆ। ਆ ਗਿਆ ਹੁੰਦਾ, ਆ ਗਿਆ ਹੁੰਦਾ। ਇਹਦੀ ਕਮੀਜ਼ ਕਾਹਦਾ ਫੜੀ ਤਾਂ?
ਕਹਿੰਦਾ ਮੈਂ ਅੰਡੇ ਖਾਂਦਾ।
ਫਿਰ ਉਹ ਖਾਂਦਾ, ਤੈਨੂੰ ਕਾਹ ਚੱਕਰ ਇਹਦੇ ਵਿੱਚ?
ਉਹ ਆ ਖਾਂਦਾ, ਆ ਨਹੀਂ ਖਾਂਦਾ। ਮੈਨੂੰ ਕਹੀ ਜਾਂਦਾ ਵੀ ਮੈਂ ਤੇ
ਆਂਡੇ ਉਹ ਖਾਂਦਾ, ਗੁੱਸਾ ਤੂੰ ਕਰਦਾ।
ਉਹ ਮੈਂ ਨਹੀਂ ਖਾਂਦਾ, ਮੈਂ ਜੋ ਮਰਜ਼ੀ ਕਰ ਲਿਆ, ਅੰਡਾ ਨਹੀਂ
ਇਹਨੇ ਪਤਾ ਵਿਆਹ 'ਚ ਖਾਦੇ ਐ।
ਹੈ।
ਇੱਕ ਵਾਰ ਨਾ ਵਿਆਹ 'ਚ ਗਿਆ ਤਾਂ ਉੱਥੇ ਖਾਦੇ ਇਹਨੇ ਆਂਡੇ।
ਕਿਆ ਇਹਨੇ ਤਾਂ ਜਿਗਰ ਨੂੰ ਵੀ ਮੂੰਹ ਲਾਇਆ ਹੋਇਆ ਹੈ।
ਹਾਂ
ਕਿਹਨੂੰ? ਜਿਗਰ ਨੂੰ ਹੈ।
ਹਾਂ, ਇਹਨੇ ਮੈਂ ਤੇ ਆਪ ਦੇਖਿਆ ਖਾਂਦਾ ਆਂਡੇ ਵਿਆਹ ਦੇ ਵਿੱਚ।
ਆਏ ਦੇ ਚਾਚੇ ਦੇ ਵਿਆਹ 'ਚ।
ਜਦੋਂ ਵਿਆਹ 'ਚ ਦੱਸਿਆ, ਕਹਿੰਦਾ ਆਂਡੇ ਆ ਇਹ, ਫਿਰ ਨਹੀਂ ਖਾਦੇ ਇਹਨੇ, ਪਹਿਲਾਂ ਖਾਦੇ ਆ।
ਹਾਂ, ਝੂਠ ਬੋਲਦੇ।
ਹਾਂ, ਨਹੀਂ ਝੂਠ ਨਹੀਂ ਬੋਲਦਾ।
ਨਹੀਂ, ਝੂਠ ਬੋਲਦੇ।
ਜੇ ਹੁਣ ਤੈਨੂੰ ਕਹੂਗਾ ਤਾਂ ਆਂਡੇ ਖਾਦੇ ਹੋਏ ਨੇ। ਬਸ ਕਰੋ।
ਆਂਡੇ ਤਾਂ ਮੈਂ ਵੀ ਖਾਦੇ ਆ ਬਹੁਤ ਸਾਲ ਪਹਿਲਾਂ ਛੱਡ।
ਗਰਮ ਗਰਮ ਲਿਆ ਮੈਂ, ਗਰਮ ਗਰਮ।
ਆਵੈ ਆਸਾਵਰੀ ਬਾਸ਼ਾ ਸਦਵੀ ਅਲਾਪੀ ਸ੍ਰੀ ਰਾਮ ਲਾਵੈ ਸੋਰਠ ਗੋਂਡ ਮਲਾਰੀ ਧੁਨੀ ਗੁਣ ਗਾਵੈ ਨੀ। ਬੈਰਾ ਧਰ ਗਾਇ ਧਰ ਕੇ ਧਾਰਾ।
ਭਾਜੀ ਵੀ ਆ ਗਏ ਨੇ ਆਪਣੀ ਹਾਜ਼ਰੀ ਲਾਉਣ।
ਬਾਬੇ ਮਸਤ ਆਉਂਦੇ ਨੇ ਉਹਨਾਂ ਤੇ ਬਾਅਦ ਇੱਕ ਵਾਰ ਬਾਬਾ ਜੀ ਦੱਸਦੇ ਕਿ ਇੱਥੇ ਕਥਾ ਹੋ ਰਹੀ ਸੀ,
ਪਾਣੀ ਪਿਲਾ ਦੇ।
ਆ ਪਿੱਛੇ ਪਈ ਉੱਪਰ।
ਪਿੱਛੇ ਪਿੱਛੇ ਪਈਆਂ ਬੋਤਲਾਂ।
ਸਾਰੀ ਸੰਗਤ ਬੈਠੀ ਹੈ, ਸੰਤ ਮਹਾਰਾਜ ਜੀ ਬੈਠੇ, ਬਾਬਾ ਜੀ।
ਸੇਵਾ। ਲਓ ਜੀ, ਬੰਤ ਭਾਈ ਵਾਲੀ ਕੁਟੀਆ ਪਰ ਤਾਂ ਹੋ ਗਈ ਸਮਾਪਤੀ। ਇੱਧਰ ਨਿੰਮੇ ਆ ਵੀ ਗਿਆ ਤਿਆਰ ਹੋ ਗਏ, ਬੜੀ ਫੁਰਤੀ ਮਾਰੀ ਤੈਂ।
ਬਾਈ ਇੱਕਣ ਹੀ ਹੈ।
ਨਾ ਰੱਖ ਫੇਰ ਗੱਡੀ 'ਚ ਫਿਰ ਸਮਾਨ। ਮੈਂ ਜਦ ਤੱਕ ਲੋਕ ਸ਼ੌਕ ਲਾਵਾਂ। ਮੈਂ ਨਵਾਂ ਬੈਗ ਲੈਂਦਾ ਭਾਜੀ, ਦੇਖ ਲਓ ਮਾੜਾ ਜਿਹਾ। ਮੈਂ ਬਹੁਤ ਪੈਸੇ ਖਰਚਦੇ, ਮੈਂ ਬਹੁਤ ਪੈਸੇ ਖਰਚਦੇ। ਤੇ ਹੁਣ ਆਪਾਂ ਅਗਲਾ ਬਲੌਗ ਸ਼ੁਰੂ ਕਰਦੇ ਹਾਂ। ਅਗਲੇ ਬਲੌਗ 'ਚ ਦੱਸਦੇ ਹਾਂ ਕਿੱਥੇ ਚੱਲੇ। ਸ਼ਾਇਦ ਮੈਂ ਵੀਡੀਓ 'ਚ ਦੱਸ ਵੀ ਦਿੱਤਾ ਹੋਣਾ ਵੀ ਪ੍ਰੋਗਰਾਮ ਕਿੱਧਰ ਦਾ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ।